ਸਬਸਕ੍ਰਾਈਬ ਕਰੋ punjab hd channel ਨੂੰ ਅਤੇ ਬੈਲ ਆਈਕਨ ਦਬਾਓ ਸਭ ਤੋਂ ਪਹਿਲਾਂ ਪੰਜਾਬੀ ਵੀਡੀਓ ਦੇਖਣ ਲਈ।
ਬਾਈ, ਇਹ ਕੀ ਕੰਮ ਕਰਨ ਡਏ ਤੁਸੀਂ?
ਕਿੱਦਾਂ?
ਹੈਂ?
ਕੀ ਹਾਲ ਆ?
ਪੱਗਾਂ ਤੁਸੀਂ ਸਿਰ ਤੇ ਬੱਧੀਆਂ ਤੇ ਬੀੜੀਆਂ ਪੀਂਦੇ ਜੀ।
ਆ ਜਾਓ। ਕੌਣ ਬੀੜੀਆਂ ਪੀਂਦਾ ਬਾਬਾ?
ਹਾਂ, ਕੀ ਹੈ ਤੁਹਾਡੇ ਹੱਥ?
ਆ ਇਧਰ ਆ ਬੀੜੀ, ਇਧਰ ਕਿਹੜੀ ਬੀੜੀ, ਇਧਰ ਆ ਵਾ ਕਿਹੜੀ ਬੀੜੀ ਆ?
ਹਾਂ, ਕੀ ਹੱਥ 'ਚ ਕੀ ਹੈ?
ਇੱਥੇ ਥੱਲੇ ਆ ਬੀੜੀ, ਕਿਹੜੀ ਬੀੜੀ ਇਧਰ ਆ ਵਾ?
ਥੱਲੇ ਕਿਉਂ ਆ? ਮੈਂ ਉੱਤੇ ਹੀ ਆ, ਦੱਸ ਮੈਂ।
ਇਧਰ ਆ ਇਧਰ ਕਿਹੜੀ ਬੀੜੀ, ਕਿਹੜੀ ਆ ਇਧਰ?
ਹਾਂ, ਕੀ ਆ ਫਿਰ ਹੱਥ 'ਚ?
ਇਧਰ ਆ ਬੀੜੀ ਕਿਹੜੀ, ਇਧਰ ਆ ਕਿਹੜੀ ਬੀੜੀ ਆ?
ਗੁਰੂ ਘਰ ਦੇ ਲਾਗੇ ਤੇ ਥੋੜੀ ਬਹੁਤੀ ਕਰਿਆ ਕਰੋ ਯਾਰ।
ਉਹ ਥੱਲੇ ਬੁਲਾਓ, ਇੱਧਰ ਤਾਂ ਕਹਿੰਦੇ ਥੱਲੇ ਆਓ।
ਤੂੰ ਵੇਖ ਲੈ ਬੀੜੀ, ਕੌਣ ਤੈਨੂੰ ਕਹਿੰਦਾ ਬੀੜੀ?
ਬੀੜੀ ਬਾਬਾ ਪੀਂਦਾ ਨਹੀਂ ਕੋਈ।
ਫੜੀ ਯਾਰ, ਕਮਾਲ ਹੋ ਗਈ ਯਾਰ ਤੁਹਾਡੀ।
ਬੀੜੀ ਕੌਣ ਪੀਂਦਾ? ਆ ਨੋਟ ਫੜਿਆ ਹੱਥ 'ਚ, ਆ ਨੋਟ ਹੀ ਆ ਵੇਲਾ।
ਇਹ ਬੀੜੀ ਹੈ?
ਤੇ ਫਿਰ ਕੀ ਹੈ?
ਆ ਬੀੜੀ ਆ, ਆ ਨੋਟ ਆ।
ਤੇ ਦੂਜਾ ਕੰਮ ਹੋਊ ਫਿਰ।
ਕਿਹੜਾ ਦੂਜਾ ਵਾ?
ਕਿਹੜਾ ਦੂਜਾ ਕੰਮ?
ਉਹ ਉਹਦਾ ਮੈਂ ਇਦਾਂ ਫੜ ਕੇ ਮੂੰਹ ਹੀ ਬੈਠਾ ਇਦਾਂ ਇਦਾਂ ਹੀ ਉਦਾਂ ਹੀ।
ਬਾਬਾ ਐਵੇਂ ਗੁਰ ਗਿਆਨੀ ਹੈ।
ਬਸ ਠੀਕ ਹੈ ਬਾਬਾ, ਅਸੀਂ ਵੀ ਸਿਆਣੇ ਬਣੇ ਆ।
ਗੁਣੀ ਗਿਆਨੀ ਕਹਦੇ। ਉਹ ਪੈਂਟ ਫੜਾ ਯਾਰ, ਉਹ ਪੈਂਟ ਚੁੱਕੋ। ਜੇ ਸੱਚੇ ਜੇ ਤਾਂ ਪਰਲੀ ਪੈਂਟ ਐਨੂੰ ਚੁੱਕੋ। ਤੁਸੀਂ ਨਸ਼ਾ ਕੀ ਬੰਦ ਕਰਨਾ ਦੱਸੋ? ਹਾਂ, ਪੈਂਟ ਜੇ ਤੁਸੀਂ ਸੱਚੇ ਜੇ ਤਾਂ ਪੈਂਟ ਚੁੱਕੋ। ਆ ਚੁੱਕੋ ਮੇਰੀ ਪੈਂਟ।
ਮੇਰੀ ਗੱਲ ਸੁਣ, ਫੋਨ ਪੇ ਬੰਦ ਕਰ ਪਹਿਲਾਂ।
ਕਿਉਂ ਬੰਦ ਕਰਾਂ ਫੋਨ ਮੈਂ?
ਚੁੱਪ ਰਹਿ।
ਬਕਵਾਸ ਨਾ ਕਰ। ਤੂੰ ਸਮੈਕ ਪੀਣ ਡਿਆ ਇੱਥੇ ਗੁਰੂ ਘਰ ਦੇ ਲਾਗੇ।
ਕਰੋ ਕੋਈ ਨਵਾਂ ਹੀ ਕੰਮ ਤੋਂ।
ਹਾਂ, ਚੁੱਕ ਚੁੱਕ ਵੇ, ਜੇ ਸੱਚਾ ਦੇ ਪੱਟ ਚੁੱਕ, ਪੱਟ ਚੁੱਕ ਸੱਚਾ ਨੇ। ਆ ਤੁਹਾਡੇ ਮੁਲਾਜ਼ਮ ਵੇਖ ਲਓ, ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ, ਗੁਰੂ ਘਰ ਦੇ ਲਾਗੇ ਸਮੈਕ ਪੀਣ ਦੇ। ਇਹਨਾਂ ਨੇ ਸਮੈਕ ਭਜਾਈ ਕਿਉਂ ਗੱਡੀ? ਉਹ ਗੱਡੀ ਦੇਖੋ, ਆ ਪੈਂਟ ਫੜੋ। ਭੈਣ ਚੋ, ਸ਼ਰਮ ਨਹੀਂ ਤੁਹਾਨੂੰ? ਗੱਡੀ ਦੇਖੋ ਸਾਲਿਓ।
ਸਬਸਕ੍ਰਾਈਬ ਕਰੋ punjab hd channel ਨੂੰ ਅਤੇ ਬੈਲ ਆਈਕਨ ਦਬਾਓ ਸਭ ਤੋਂ ਪਹਿਲਾਂ ਪੰਜਾਬੀ ਵੀਡੀਓ ਦੇਖਣ ਲਈ।